ਹਰਦੀਪ ਗਰੇਵਾਲ ਅਤੇ ਇਹਾਨਾ ਢਿੱਲੋਂ ਦੇ ਫੈਨਜ਼ ਲਈ ਬੜੀ ਹੀ ਖੁਸ਼ੀ ਦੀ ਖਬਰ ਲੈ ਕੇ ਆਏ ਹਾਂ। ਹੁਣ ਤੁਹਾਨੂੰ ਜਲਦ ਹੀ ਉਹਨਾਂ ਦੀ ਨਵੀਂ ਫਿਲਮ ਜੇ ਪੈਸਾ ਬੋਲਦਾ ਹੁੰਦਾ ਦੇਖਣ ਨੂੰ ਮਿਲੂਗੀ, ਜਿਸ ਦਾ ਕਿ ਪੋਸਟਰ ਪ੍ਰੋਡਕਸ਼ਨ ਟੀਮ ਵੱਲੋਂ ਸ਼ੇਅਰ ਕਰ ਦਿੱਤਾ ਗਿਆ ਹੈ। ਅਤੇ ਜਿਵੇਂ ਕਿ ਇਸ ਫਿਲਮ ਦੇ ਟਾਈਟਲ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਇੱਕ ਯੂਨੀਕ ਅਤੇ ਅਟਰੈਕਟਿਵ ਫਿਲਮ ਹੋਣ ਵਾਲੀ ਹੈ। ਇਸ ਫਿਲਮ ਰਾਹੀਂ ਹਰਦੀਪ ਗਰੇਵਾਲ ਅਤੇ ਇਹਾਨਾ ਢਿੱਲੋਂ ਪਹਿਲੀ ਵਾਰੀ ਇਕੱਠਿਆਂ ਔਨ ਸਕਰੀਨ ਦੇਖਣ ਨੂੰ ਮਿਲਣਗੇ, ਜੋ ਕਿ ਪੰਜਾਬੀ ਸਿਨੇਮਾ ਵਿੱਚ ਇੱਕ ਨਵੀਂ ਅਤੇ ਮਨਮੋਹਕ ਜੋੜੀ ਨੂੰ ਪੇਸ਼ ਕਰਦੀ ਹੈ। ਅਤੇ ਇਸ ਫਿਲਮ ਵਿੱਚ ਹਰਦੀਪ ਗਰੇਵਾਲ ਅਤੇ ਇਹਾਨਾ ਢਿੱਲੋਂ ਤੋਂ ਇਲਾਵਾ ਤੁਹਾਨੂੰ ਪੰਜਾਬੀ ਇੰਡਸਟਰੀ ਦੇ ਨਾਮੀ ਅਦਾਕਾਰ ਰਾਜ ਧਾਲੀਵਾਲ, ਮਲਕੀਤ ਰੌਣੀ, ਜੱਗੀ ਧੂਰੀ, ਜਸ਼ਨਜੀਤ ਗੋਸ਼ਾ, ਪ੍ਰਤੀਕ ਵਡੇਰਾ ਵੱਖ-ਵੱਖ ਕਿਰਦਾਰਾਂ ਵਿੱਚ ਨਜ਼ਰ ਆਉਣਗੇ, ਜਿਹੜੇ ਕਿ ਆਪਣੀ ਐਕਟਿੰਗ ਨਾਲ ਤੁਹਾਨੂੰ ਐਂਟਰਟੇਨ ਕਰਨਗੇ। ਜੇ ਪੈਸਾ ਬੋਲਦਾ ਹੁੰਦਾ ਫਿਲਮ ਨੂੰ ਅਮਨ ਸਿੱਧੂ ਦੁਆਰਾ ਲਿਖਿਆ ਗਿਆ ਹੈ, ਜੋ ਕਿ ਆਪਣੀਆਂ ਕੰਜੂਸ ਮਜਨੂ, ਖਰਚੀਲੀ ਲੈਲਾ, ਕੁੜੀਆਂ ਜਵਾਨ, ਬਾਪੂ ਪਰੇਸ਼ਾਨ ਫਿਲਮਾਂ ਦੀ ਸਟੋਰੀ ਲਈ ਜਾਣੇ ਜਾਂਦੇ ਹਨ ਅਤੇ ਇਸ ਫਿਲਮ ਨੂੰ ਡਾਇਰੈਕਟਰ ਮਨਪ੍ਰੀਤ ਬਰਾੜ ਵੱਲੋਂ ਡਾਇਰੈਕਟ ਕੀਤਾ ਗਿਆ ਹੈ ਤੇ ਇਸ ਫਿਲਮ ਨੂੰ ਇਹਾਨਾ ਢਿੱਲੋਂ ਮੂਵੀਜ਼ ਐਂਡ ਲਾਈਫ ਲਾਈਨ ਗਰੁੱਪ ਦੇ ਬੈਨਰ ਹੇਠ ਬਣਾਇਆ ਗਿਆ ਹੈ। ਹਰਦੀਪ ਗਰੇਵਾਲ ਅਤੇ ਇਹਾਨਾ ਢਿੱਲੋਂ ਦੀ ਜੇ ਪੈਸਾ ਬੋਲਦਾ ਹੁੰਦਾ ਮੂਵੀ ਦੀ ਰਿਲੀਜ਼ ਡੇਟ 23 ਫਰਵਰੀ 2024 ਰੱਖੀ ਗਈ ਹੈ। ਸੋ ਤੁਹਾਨੂੰ ਕਿੰਨੀ ਕੁ ਉਡੀਕ ਹੈ ਹਰਦੀਪ ਗਰੇਵਾਲ ਅਤੇ ਇਹਾਨਾ ਢਿੱਲੋਂ ਦੀ ਇਸ ਯੂਨੀਕ ਅਤੇ ਅਟਰੈਕਟਿਵ ਫਿਲਮ ਨੂੰ ਦੇਖਣ ਦੀ? ਕਮੈਂਟ ਕਰਕੇ ਜਰੂਰ ਦੱਸੋ ਅਤੇ Punjabi Crowd ਨਾਲ ਜੁੜੇ ਰਹਿਣ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ। ਧੰਨਵਾਦ।